ਬੈਂਕ ਦੇ ਵੱਡੇ ਦਰਵਾਜ਼ੇ ਰਾਹੀਂ ਅੰਦਰ ਲੰਘ ਮੈਂ ਹਾਲ ਵਿੱਚ ਆ ਗਿਆ। ਮਲਹੋਤਰਾ ਸਾਹਮਣੇ ਬੈਠਾ ਦਿਸਿਆ। ਉਹ ਅੱਗੇ ਵੱਡਾ ਸਾਰਾ ਰਜਿਸਟਰ ਪਿਆ ਸੀ, ਜਿਸ ਵਿੱਚ ਉਹ ਸਿਰ ਝੁਕਾਈ ਕੁਝ ਲਿਖ ਰਿਹਾ ਸੀ। ਉਸ ਨੂੰ ਦੂਰੋਂ ਵੇਖ ਕੇ ਮੈਂ ਆਪਣਾ ਮੂੰਹ ਲਮਕਾ ਲੰਬਾ ਕਰ ਲਿਆ। "ਮਲਹੋਤਰਾ ਸਾਹਬ, ਨਮਸਕਾਰ।" ਮੇਰੀ ਆਵਾਜ਼ ਸੁਣ ਕੇ ਉਸ ਨੇ ਸਿਰ ਚੁੱਕ ਕੇ ਮੇਰੇ ਵੱਲ ਵੇਖਿਆ। ਫਿਰ ਉਹ ਆਪਣੀ ਸੀਟ ਤੋਂ ਉੱਠ ਖੜੋਤਾ। "ਬੜਾ ਮਾੜਾ ਹੋਇਆ ਮਲਹੋਤਰਾ ਸਾਹਬ," ਮੈਂ ਆਵਾਜ਼ ਨੂੰ ਦੁਖੀ ਬਣਾਉਂਦਿਆਂ ਕਿਹਾ। ਮੇਰੀ ਗੱਲ ਸੁਣ ਉਹ ਕੁਝ ਨਹੀਂ ਬੋਲਿਆ। ਬੱਸ ਕੁਝ ਪਲਾਂ ਲਈ ਬਿੱਟ-ਬਿੱਟ ਮੇਰੇ ਵੱਲ ਵੇਖਦਾ ਰਿਹਾ। "ਇਹ ਕਿਵੇਂ ਹੋਇਆ?" ਮੈਂ ਉਸੇ ਤਰ੍ਹਾਂ ਉਦਾਸ ਲਹਿਜੇ ਨਾਲ ਉਸ ਨੂੰ ਦੂਜਾ ਸਵਾਲ ਕੀਤਾ। "ਨਹੀਂ, ਗੱਲ ਤਾਂ ਕੋਈ ਖਾਸ ਨਹੀਂ। ਪਹਿਲਾਂ ਤਾਪ ਚੜ੍ਹਿਆ, ਜਿਹੜਾ ਵਿਗੜ ਕੇ ਟਾਈਫਾਈਡ ਬਣ ਗਿਆ। ਬਹੁਤੇਰਾ ਬਥੇਰਾ ਇਲਾਜ ਕਰਵਾਇਆ, ਪਰ ਤਾਪ ਟੁੱਟਿਆ ਹੀ ਨਹੀਂ।" ਅਤੇ ਫਿਰ ਇਹ ਕਹਿੰਦਿਆਂ ਉਹਦਾ ਚਿਹਰਾ ਇੰਜ ਹੋ ਗਿਆ ਜਿਵੇਂ ਉਹ ਰੋ ਦੇਣਾ ਚਾਹੁੰਦਾ ਹੋਵੇ। "ਮਲਹੋਤਰਾ ਸਾਹਬ, ਇਹ ਤਾਂ ਸੱਚ ਹੀ ਮਾੜੀ ਗੱਲ ਹੋ ਗਈ। ਪਤਨੀ ਦੇ ਸਵਰਗਵਾਸ ਹੋਇਆਂ ਤਾਂ ਬੰਦਾ ਟੁੱਟ ਜਾਂਦਾ, ਉਹ ਵੀ ਫੇਰ ਉਮਰ ਚਾਲੀ ਦੀ ਹੀ ਹੋਵੇ। ਠੀਕ ਹੈ ਬਈ ਵਕਤ ਪਿਆ ਤਾਂ ਹਰ ਇੱਕ ਨੇ ਤੁਰ ਜਾਣਾ, ਪਰ ਅਜੇ ਉਹਦੇ ਜਾਣ ਦਾ ਵੇਲਾ ਥੋੜ੍ਹੀ ਆਇਆ ਸੀ।" ਮਲਹੋਤਰਾ ਨੂੰ ਫਾਰਸ ਬਣਦਿਆਂ ਮੈਂ ਇੱਕ ਲੰਬਾ ਭਾਸ਼ਣ ਝਾੜ ਸੁੱਟਿਆ। ਮਲਹੋਤਰਾ ਮੇਰੇ ਵੱਲ ਵੇਖਦਾ ਰਿਹਾ, ਪਰ ਬੋਲਿਆ ਕੁਝ ਨਾ। "ਹੋਰ ਬਬਲੂ ਤੇ ਗੁੱਡੀ ਕਿਵੇਂ ਨੇ?" ਮੈਂ ਗੱਲ ਬਦਲਦਿਆਂ ਕਿਹਾ। "ਠੀਕ ਨੇ ਵਿਚਾਰੇ, ਮਾਂ ਵਿਹੂਣੇ ਹੋ ਗਏ," ਮਲਹੋਤਰੇ ਨੇ ਆਪਣੇ ਦੋਵੇਂ ਬੱਚਿਆਂ ਬਾਰੇ ਕਿਹਾ। ਕੁਝ ਚਿਰ ਇੱਧਰ-ਉੱਧਰ ਦੀਆਂ ਗੱਲਾਂ ਚੱਲਦੀਆਂ ਰਹੀਆਂ। ਫਿਰ ਉਸ ਕੋਲੋਂ ਵਿਦਾ ਲੈ ਕੇ ਮੈਂ ਚੈੱਕ ਜਮ੍ਹਾਂ ਕਰਵਾਉਣ ਲਈ ਮੈਂ ਕਾਊਂਟਰ ਵੱਲ ਤੁਰ ਪਿਆ। ਮਲਹੋਤਰੇ ਨੂੰ ਤਾਂ ਮੈਂ ਕਦੇ ਵੀ ਨਹੀਂ ਸੀ ਜਾਣਦਾ, ਜੇ ਕਿਤੇ ਉਸ ਦਾ ਮੁੰਡਾ ਸਾਡੇ ਸਕੂਲ ਨਾ ਪੜ੍ਹਦਾ ਹੁੰਦਾ ਅਤੇ ਛਿਮਾਹੀ ਇਮਤਿਹਾਨ ਵਿੱਚ ਹਿਸਾਬ 'ਚ ਫੇਲ੍ਹ ਨਾ ਹੁੰਦਾ। ਉਸ ਵੇਲੇ ਮੈਂ ਛੇਵੀਂ ਕਲਾਸ ਨੂੰ ਪੜ੍ਹਾਉਂਦਾ ਸੀ। ਮਲਹੋਤਰਾ ਆਇਆ ਤਾਂ ਪ੍ਰਿੰਸੀਪਲ ਨੂੰ ਮਿਲਣ ਸੀ, ਪਰ ਉਹ ਘੱਲ ਦਿੱਤਾ ਮੇਰੇ ਕੋਲ। ਮਲਹੋਤਰੇ ਨੂੰ ਮੁੰਡੇ ਲਈ ਹਿਸਾਬ ਦੇ ਟਿਊਟਰ ਦੀ ਲੋੜ ਸੀ। ਉਹਨਾਂ ਦਿਨਾਂ ਵਿੱਚ ਮੇਰਾ ਹੱਥ ਬਹੁਤ ਤੰਗ ਸੀ। ਉਸ ਮੈਨੂੰ ਹਿਸਾਬ ਪੜ੍ਹਾਉਣ ਲਈ ਕਿਹਾ। ਇੱਕ ਵਾਰੀ ਮਨ 'ਚ ਆਇਆ ਵੀ ਕਿ ਹਿਸਾਬ ਤਾਂ ਮੇਰਾ ਵਿਸ਼ਾ ਨਹੀਂ, ਪਰ ਫਿਰ ਆਪੇ ਹੀ ਕੁੰਡੀ ਖੁੱਲ੍ਹ ਗਈ। ਉਸ ਦੇ ਮੁੰਡੇ ਨਾਲੋਂ ਤਾਂ ਮੈਨੂੰ ਵੱਧ ਸਵਾਲ ਆਉਂਦੇ ਨੇ, ਆਪੇ ਪੜ੍ਹਾ ਦਿਆਂਗਾ। ਘਰੋਂ ਪਹਿਲਾਂ ਹੀ ਪੰਜ-ਛੇ ਸਵਾਲ ਹੱਲ ਕਰਕੇ ਲੈ ਜਾਇਆ ਕਰੂੰਗਾ। ਇਹ ਸੋਚ ਕੇ ਮੈਂ ਪਲ ਵਿੱਚ ਬਬਲੂ ਨੂੰ ਪੜ੍ਹਾਉਣ ਦੀ ਹਾਮੀ ਭਰ ਦਿੱਤੀ। ਗੱਲ ਸੱਤ ਸੌ ਰੁਪਏ ਵਿੱਚ ਤੈਅ ਹੋਈ। ਮਲਹੋਤਰਾ ਇੱਕ ਗੰਦੇ ਜਿਹੇ ਮੁਹੱਲੇ ਵਿੱਚ ਰਹਿੰਦਾ ਸੀ। ਘਰ ਦਾ ਰਹਿਣ-ਸਹਿਣ ਵੀ ਬੱਸ ਐਵੇਂ ਸੀ। ਕੁਝ ਦਿਨਾਂ ਵਿੱਚ ਹੀ ਮੈਨੂੰ ਉਸ ਦੇ ਘਰ ਦੇ ਮਾਹੌਲ ਦਾ ਪਤਾ ਲੱਗ ਗਿਆ। ਮਲਹੋਤਰਾ ਜਿੰਨਾ ਸਨਕੀ, ਉਸ ਦੀ ਪਤਨੀ ਓਨੀ ਹੀ ਜ਼ਿਆਦਾ ਆਜ਼ਾਦ ਖ਼ਿਆਲਾਂ ਦੀ ਸੀ। ਉਸ ਦੀਆਂ ਗੱਲਾਂ ਤੋਂ ਲੱਗੇ ਕਿ ਕਿਸੇ ਵੱਡੇ ਘਰੋਂ ਆਈ ਸੀ। ਪਤਾ ਨਹੀਂ ਮਲਹੋਤਰਾ ਜਿਹੇ ਬੰਦੇ ਨਾਲ ਕਿਵੇਂ ਬੰਨ੍ਹੀ ਗਈ। ਮੈਂ ਉਸ ਦੇ ਮੁੰਡੇ ਨੂੰ ਇੱਕ ਘੰਟਾ ਪੜ੍ਹਾਉਂਦਾ। ਉਹ ਰੋਜ਼ ਮੈਨੂੰ ਚਾਹ ਦਾ ਕੱਪ ਬਣਾ ਦਿੰਦੀ ਤੇ ਨਾਲ ਬਿਸਕੁਟ ਵੀ। ਪਰ ਮਲਹੋਤਰੇ ਨੂੰ ਇਹ ਸਭ ਚੰਗਾ ਨਾ ਲੱਗਦਾ। ਜੇ ਉਸ ਦੀ ਪਤਨੀ ਦੋ ਮਿੰਟ ਲਈ ਵੀ ਕਿਤੇ ਮੇਰੇ ਕੋਲ ਬੈਠ ਜਾਂਦੀ ਤਾਂ ਉਹ ਆਲੇ-ਦੁਆਲੇ ਘੁੰਮਦਾ ਰਹਿੰਦਾ।
ਸਾਡੀ ਹਰ ਗੱਲ ਨੂੰ ਸ਼ੱਕ ਦੇ ਕੰਨਾਂ ਨਾਲ ਸੁਣਦਾ। ਫਿਰ ਹੌਲੀ-ਹੌਲੀ ਮੈਨੂੰ ਉਹਨਾਂ ਦੇ ਦੋਹਾਂ ਦੇ ਸੁਭਾਅ ਦਾ ਪਤਾ ਲੱਗ ਗਿਆ। ਮੈਂ ਵੇਖਦਾ ਕਿ ਕਿਸੇ ਛੋਟੀ ਜਿਹੀ ਗੱਲ ਨੂੰ ਲੈ ਕੇ ਕਦੇ-ਕਦਾਈਂ ਉਹਨਾਂ ਦਾ ਬੋਲ-ਬੁਲਾਰਾ ਵੀ ਹੋ ਜਾਂਦਾ। ਮੈਨੂੰ ਸਾਹਮਣੇ ਵੇਖ ਕੇ ਪਤਨੀ ਤਾਂ ਭਾਵੇਂ ਸ਼ਰਮ ਦੀ ਮਾਰੀ ਕੁਝ ਨਹੀਂ ਕਹਿੰਦੀ, ਪਰ ਮਲਹੋਤਰਾ ਇਸ ਦੀ ਕੋਈ ਪਰਵਾਹ ਨਾ ਕਰਦਾ। ਪਤਨੀ ਦਾ ਮਾਨਸਿਕ ਸਤਰ ਜਿੰਨਾ ਉੱਚਾ ਸੀ, ਮਲਹੋਤਰਾ ਉਸ ਦੇ ਬਿਲਕੁਲ ਵੀ ਤੁੱਲ ਨਹੀਂ ਸੀ। ਉਸ ਦਾ ਖ਼ਿਆਲ ਸੀ ਕਿ ਬੰਦੇ ਨੂੰ ਓਨੇ 'ਚ ਹੀ ਰਹਿਣਾ ਚਾਹੀਦਾ ਹੈ ਜਿੰਨੇ ਨਾਲ ਉਸ ਦਾ ਕੰਮ ਸਰ ਜਾਵੇ। ਮੈਂ ਪੰਜ-ਛੇ ਮਹੀਨੇ ਟਿਊਸ਼ਨ ਪੜ੍ਹਾਈ, ਬਬਲੂ ਛੇਵੀਂ ਪਾਸ ਕਰ ਗਿਆ। ਮਲਹੋਤਰੇ ਦੀ ਪਤਨੀ ਨੇ ਮੈਨੂੰ ਇੱਕ ਕਿੱਲੋ ਵਾਲਾ ਮਿਠਾਈ ਦਾ ਡੱਬਾ ਦਿੱਤਾ, ਜਦੋਂ ਕਿ ਮਲਹੋਤਰੇ ਨੂੰ ਇਹ ਵੀ ਚੰਗਾ ਨਹੀਂ ਲੱਗਿਆ। ਪਹਿਲੀ ਵਾਰੀ ਮਲਹੋਤਰੇ ਨੂੰ ਮਿਲ ਕੇ ਜਦੋਂ ਮੈਂ ਬੈਂਕ 'ਚੋਂ ਬਾਹਰ ਨਿਕਲਿਆ ਤਾਂ ਮਨ ਬਹੁਤ ਭਾਰਾ-ਭਾਰਾ ਲੱਗਿਆ। ਉਸ ਔਰਤ ਦੀ ਸ਼ਕਲ ਵਾਰ-ਵਾਰ ਅੱਖਾਂ ਸਾਹਮਣੇ ਆਈ ਜਾਵੇ ਜਿਸ ਨੇ ਕਿੰਨੀ ਵਾਰੀ ਮੈਨੂੰ ਚਾਹ ਪਿਲਾਈ ਸੀ। ਇੱਕ ਵਾਰੀ ਤਾਂ ਇਹ ਸੋਚ ਮਨ 'ਚ ਆਈ ਕਿ ਚੰਗਾ ਹੋਇਆ ਮਰ ਕੇ ਵਿਚਾਰੀ ਦਾ ਅਜਿਹੇ ਸਣਕੀ ਬੰਦੇ ਕੋਲੋਂ ਖਹਿੜਾ ਛੁੱਟਿਆ। ਪਰ ਫਿਰ ਉਸ ਦੇ ਬੱਚਿਆਂ ਦਾ ਖ਼ਿਆਲ ਆਉਂਦਾ ਜੀਅ ਖ਼ਰਾਬ ਹੋ ਗਿਆ। ਹੌਲੀ-ਹੌਲੀ ਦਿਨ ਲੰਘਦਿਆਂ ਮਲਹੋਤਰੇ ਦੀ ਪਤਨੀ ਦੀ ਗੱਲ ਮਨੋਂ ਨਿਕਲ ਗਈ। ਪਰ ਫਿਰ ਅਗਲੇ ਮਹੀਨੇ ਮੈਨੂੰ ਤਨਖ਼ਾਹ ਦਾ ਚੈੱਕ ਜਮ੍ਹਾਂ ਕਰਵਾਉਣ ਲਈ ਬੈਂਕ ਜਾਣਾ ਪਿਆ। ਬੈਂਕ ਦਾ ਵੱਡਾ ਦਰਵਾਜ਼ਾ ਲੰਘ ਕੇ ਹਾਲ ਵਿੱਚ ਮਲਹੋਤਰੇ ਦੇ ਮੇਜ਼ ਵੱਲ ਨਜ਼ਰ ਚਲੀ ਗਈ। ਉਹ ਕੁਰਸੀ ਦੀ ਬੈਂਕ ਨੂੰ ਬੈਕ ਨੂੰ ਪਿੱਠ ਲਾਈ ਵਿਹਲਾ ਬੈਠਾ ਸੀ। ਇਨਸਾਨੀ ਫਿਤਰਤ ਮੁਤਾਬਿਕ ਮੈਂ ਆਪਣਾ ਚਿਹਰਾ ਫਿਰ ਪਹਿਲਾਂ ਵਾਂਗ ਢਿੱਲਾ ਕਰ ਲਿਆ। ਮਲਹੋਤਰੇ ਨੂੰ ਵੇਖ ਉਹਦੀ ਪਤਨੀ ਦਾ ਖ਼ਿਆਲ ਆਇਆ। ਮਨ ਆਪੇ ਕਹਿਣ ਲੱਗਾ, ਵਿਚਾਰੇ ਦੀ ਤਰਮੀਅਤ ਤੁਰ ਗਈ, ਕਿੰਨਾ ਦੁਖੀ ਹੋਵੇਗਾ ਇਹ। ਫਿਰ ਬੱਚੇ। ਮਲਹੋਤਰਾ ਸਾਹਿਬ ਨਮਸਤੇ। ਮੈਂ ਮਨ 'ਚ ਆਏ ਵਿਚਾਰਾਂ ਨੂੰ ਰੋਕ ਉਸ ਦੀ ਕੁਰਸੀ ਨੇੜੇ ਜਾ ਕੇ ਨਮਸਤੇ ਕਹੀ। ਭਾਵੇਂ ਉਸ ਦੀ ਪਤਨੀ ਗੁਜ਼ਰਿਆਂ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਸੀ, ਪਰ ਮਲਹੋਤਰਾ ਤਾਂ ਵੀ ਮੈਨੂੰ ਉਹ ਦੁਖੀ ਬੰਦਾ ਲੱਗਾ ਜਿਹੜਾ ਮੈਂ ਪਿਛਲੇ ਮਹੀਨੇ ਦੇਖਿਆ ਸੀ। ਫਿਰ ਉਸ ਦੇ ਦੁੱਖ ਵਿੱਚ ਸ਼ਰੀਕ ਹੋਣ ਲਈ ਮੈਨੂੰ ਆਪਣਾ ਚਿਹਰਾ ਦੁਖੀ ਅਤੇ ਗੰਭੀਰ ਬਣਾਉਣਾ ਪਿਆ। ਮੈਂ ਦੋਵੇਂ ਬੱਚਿਆਂ ਬਾਰੇ ਪੁੱਛਿਆ। ਮਲਹੋਤਰਾ ਇਸ ਦੇ ਜਵਾਬ ਵਿੱਚ ਤਾਂ ਕੁਝ ਵੀ ਨਹੀਂ ਬੋਲਿਆ, ਪਰ ਅਚਾਨਕ ਉਸ ਦੇ ਮੂੰਹੋਂ ਨਿਕਲਿਆ, ਤੁਹਾਨੂੰ ਪਤਾ ਨਹੀਂ ਮੇਰੀ ਪਤਨੀ ਦਾ ਸਵਰਗਵਾਸ ਹੋ ਗਿਆ। ਹਾਂ ਮਲਹੋਤਰਾ ਸਾਹਿਬ, ਬਹੁਤ ਦੁੱਖ ਦੀ ਗੱਲ ਹੈ। ਬੱਚੇ ਮਾਂ ਵਿਹੂਣੇ ਹੋ ਗਏ, ਮੈਂ ਜਵਾਬ ਦਿੱਤਾ। ਕੁਝ ਚਿਰ ਇੱਧਰ-ਉੱਧਰ ਦੀਆਂ ਗੱਲਾਂ ਚੱਲਦੀਆਂ ਰਹੀਆਂ। ਮੈਂ ਉਸ ਕੋਲੋਂ ਵਿਦਾ ਲੈ ਕੇ ਚੈੱਕ ਜਮ੍ਹਾਂ ਕਰਵਾਉਣ ਵਾਲੇ ਕਾਊਂਟਰ ਵੱਲ ਤੁਰ ਪਿਆ। ਹੁਣ ਹਰ ਮਹੀਨੇ ਇਸੇ ਤਰ੍ਹਾਂ ਹੁੰਦਾ, ਜਦੋਂ ਮੈਂ ਮਲਹੋਤਰੇ ਸਾਹਮਣੇ ਹੁੰਦਾ, ਉਹ ਮੇਰੇ ਨਾਲ ਪਤਨੀ ਦੇ ਸਵਰਗਵਾਸ ਹੋਣ ਵਾਲੀ ਗੱਲ ਜ਼ਰੂਰ ਕਰਦਾ ਅਤੇ ਮੇਰਾ ਵੀ ਉਹੀ ਜਵਾਬ ਹੁੰਦਾ, ਹਾਂ ਮਲਹੋਤਰਾ ਸਾਹਿਬ, ਤੁਸੀਂ ਪਿਛਲੇ ਮਹੀਨੇ ਹੀ ਦੱਸਿਆ ਸੀ। ਇਹ ਕਹਿ ਕੇ ਮੇਰਾ ਆਪਣਾ ਚਿਹਰਾ ਬਦੋ-ਬਦੀ ਦੁਖੀ ਕਰ ਲੈਂਦਾ। ਫਿਰ ਰਸਮੀ ਤੌਰ 'ਤੇ ਗੱਲਾਂ ਹੁੰਦੀਆਂ, ਕੁਝ ਮਲਹੋਤਰੇ ਦੀ ਪਤਨੀ ਬਾਰੇ ਤੇ ਕੁਝ ਉਸ ਦੀ ਕੁੜੀ ਬਾਰੇ। ਮੈਂ ਉਸ ਨੂੰ ਨਸੀਹਤ ਦਿੰਦਾ ਕਿ ਕੁੜੀ ਸਿਆਣੀ ਹੋ ਗਈ ਹੈ, ਧਿਆਨ ਰੱਖੇ।
ਪਿੱਛੇ ਇਕੱਲੀ ਘਰ 'ਚ ਰਹਿੰਦੀ ਹੈ। ਇਉਂ ਹੀ ਕਈ ਮਹੀਨੇ ਲੰਘ ਗਏ। ਜਦੋਂ ਵੀ ਮੈਂ ਉਸ ਦੇ ਸਾਹਮਣੇ ਹੋਵਾਂ, ਪਤਨੀ ਦੇ ਤੁਰ ਜਾਣ ਦੀ ਗੱਲ ਕਰਨੀ ਨਾ ਭੁੱਲੇ, ਜਿਵੇਂ ਉਸ ਦੀ ਮੌਤ ਬਾਰੇ ਪਹਿਲੀ ਵਾਰ ਦੱਸ ਰਿਹਾ ਹੋਵੇ। ਕੁਝ ਮਹੀਨੇ ਬਾਅਦ ਤਾਂ ਹਾਲਾਤ ਇਹ ਹੋ ਗਈ ਕਿ ਮੈਂ ਬੈਂਕ ਤਾਂ ਜਾਣਾ, ਪਰ ਉਸ ਕੋਲੋਂ ਬਚ ਕੇ ਨਿਕਲਣਾ ਚਾਹਾਂ। ਜੇ ਕਦੇ ਉਹ ਮਿਲ ਵੀ ਪਵੇ ਤਾਂ ਪਤਾ ਨਹੀਂ ਕਿਉਂ ਮੇਰਾ ਮਨ ਸੱਚਮੁੱਚ ਹੀ ਦੁੱਖ ਨਾਲ ਭਰ ਜਾਵੇ। ਉਸ ਦੀ ਪਤਨੀ ਦਾ ਚਿਹਰਾ ਅੱਖਾਂ ਸਾਹਮਣੇ ਘੁੰਮਣ ਲੱਗੇ। ਫਿਰ ਬੱਚਿਆਂ ਦਾ ਖਿਆਲ ਆਵੇ ਤੇ ਆਪੇ ਮਲਹੋਤਰਾ ਨਾਲ ਹਮਦਰਦੀ ਜਾਗ ਪਵੇ। ਸੋਚਾਂ, ਕਿਵੇਂ ਕਰਦਾ ਹੋਵੇਗਾ ਇਹ ਵਿਚਾਰਾ। ਕੁੜੀ ਵੱਡੀ ਹੁੰਦੀ ਜਾ ਰਹੀ ਹੈ, ਫਿਰ ਮੁੰਡਾ ਵੀ ਇਕੱਲਾ ਹੈ। ਇਸ ਦੇ ਬੈਂਕ ਆਇਆਂ ਬੱਚੇ ਕਿਵੇਂ ਰਹਿੰਦੇ ਹੋਣਗੇ? ਅਜਿਹੇ ਕਿੰਨੇ ਸਵਾਲ ਦਿਮਾਗ ਵਿੱਚ ਵੜਨ, ਪਰ ਇਹਨਾਂ ਨਾਲ ਮਨ 'ਚ ਤਸੱਲੀ ਵੀ ਹੋਵੇ ਕਿ ਚਲੋ ਹੋਰ ਨਹੀਂ ਤਾਂ ਗੱਲਾਂ ਨਾਲ ਮੈਂ ਕਿਸੇ ਦਾ ਥੋੜ੍ਹਾ ਬਹੁਤਾ ਦੁੱਖ ਤਾਂ ਵੰਡਾ ਹੀ ਦਿੰਦਾ ਹਾਂ। ਇਹ ਵੀ ਪੁੰਨ ਦਾ ਹੀ ਕੰਮ ਹੈ। ਅਗਲੇ ਮਹੀਨੇ ਮੈਂ ਫਿਰ ਚੈੱਕ ਜਮ੍ਹਾਂ ਕਰਵਾਉਣ ਗਿਆ। ਹਾਲ ਦਾ ਦਰਵਾਜ਼ਾ ਲੰਘਦਿਆਂ ਸਾਹਮਣੇ ਬੈਠੇ ਮਲਹੋਤਰੇ 'ਤੇ ਨਜ਼ਰ ਪਈ। ਉਸ ਦਿਨ ਬੈਂਕ ਵਿੱਚ ਬਹੁਤ ਭੀੜ ਸੀ। ਡੀ ਡੀ ਏ ਦੇ ਫਲੈਟਾਂ ਲਈ ਫਾਰਮ ਜਮ੍ਹਾਂ ਹੋ ਰਹੇ ਸਨ। ਲੰਬੀਆਂ-ਲੰਬੀਆਂ ਕਤਾਰਾਂ ਅਤੇ ਉਸ ਵਿੱਚ ਖੜ੍ਹੇ ਗੱਪਾਂ ਮਾਰਦੇ ਲੋਕ। ਮਲਹੋਤਰਾ ਵਿਹਲਾ ਬੈਠਾ ਸੀ। ਨਮਸਤੇ ਮਲਹੋਤਰਾ ਸਾਹਿਬ। ਬਾਹਰੋਂ ਭਾਵੇਂ ਮੈਂ ਸੋਹਣੇ ਮੂਡ ਨਾਲ ਆਇਆ, ਪਰ ਉਸਨੂੰ ਸਾਹਮਣੇ ਵੇਖ ਹਰ ਵਾਰੀ ਵਾਂਗੂੰ ਮੂੰਹ ਢਿੱਲਾ ਕਰਨਾ ਪਿਆ, ਕਿਉਂਕਿ ਮੇਰੇ ਸਾਹਮਣੇ ਉਹੀ ਦੁਖੀ ਬੰਦਾ ਬੈਠਾ ਸੀ ਜਿਸ ਦੀ ਪਤਨੀ ਮਰ ਗਈ ਸੀ। ਫਿਰ ਕਿਸੇ ਦੇ ਦੁੱਖ ਵਿੱਚ ਸ਼ਰੀਕ ਹੋਣਾ ਇਨਸਾਨੀਅਤ ਵੀ ਸੀ। ਹੋਰ ਮਲਹੋਤਰਾ ਸਾਹਿਬ, ਬਬਲੂ ਤੇ ਗੁੱਡੀ ਕਿਵੇਂ ਨੇ? ਇਹ ਕਹਿੰਦਿਆਂ ਮੇਰੇ ਮਨ ਸਾਹਮਣੇ ਦੋ ਮਾਂ ਵਿਆਹੁਣੇ ਬੱਚੇ ਆ ਗਏ, ਜਿਹੜੇ ਛੋਟੀ ਉਮਰੇ ਇਕੱਠੇ ਹੋ ਘਰ ਦਾ ਸਾਰਾ ਭਾਰ ਚੁੱਕੀ ਖੜ੍ਹੇ ਸਨ। ਠੀਕ ਨੇ, ਇਹ ਕਹਿੰਦਿਆਂ ਮਲਹੋਤਰਾ ਸਾਹਿਬ ਦੀ ਆਵਾਜ਼ ਵਿੱਚ ਅੱਜ ਬਹੁਤ ਠਹਿਰਾਅ ਸੀ। ਸੱਚਮੁੱਚ ਬਹੁਤ ਦੁੱਖ ਹੁੰਦਾ ਹੈ ਮਲਹੋਤਰਾ ਸਾਹਿਬ, ਜਦੋਂ ਵੀ ਮੈਂ ਤੁਹਾਨੂੰ ਮਿਲਦਾ ਹਾਂ, ਮੈਂ ਹਮਦਰਦੀ ਜਤਾਉਂਦਿਆਂ ਕਿਹਾ। ਮੈਂ ਜਾਣ-ਬੁੱਝ ਕੇ ਚਿਹਰੇ ਨੂੰ ਬਹੁਤ ਦੁਖੀ ਬਣਾ ਰੱਖਿਆ ਸੀ ਤੇ ਆਵਾਜ਼ ਨੂੰ ਬਹੁਤ ਭਾਰੀ। ਭਾਵੇਂ ਮਲਹੋਤਰੇ ਦੀ ਪਤਨੀ ਗੁਜ਼ਰਿਆਂ ਵਰ੍ਹਾ ਹੋ ਚੱਲਿਆ ਸੀ, ਪਰ ਮੇਰੇ ਮਨ 'ਚ ਤਾਂ ਇੱਕੋ ਗੱਲ ਕਿ ਬੰਦਾ ਕਦੋਂ ਆਪਣਿਆਂ ਨੂੰ ਭੁੱਲਦਾ ਹੈ। ਇਸ ਦੇ ਦਿਲੋਂ ਪਤਨੀ ਦੀ ਮੌਤ ਦਾ ਸੱਲ ਥੋੜ੍ਹੇ ਹੀ ਮਿਟਿਆ ਹੋਣਾ, ਹਰ ਰੋਜ਼ ਯਾਦ ਕਰਵਾਉਂਦਾ ਹੋਣਾ ਉਸ ਨੂੰ। ਹੋਰ ਕਿਵੇਂ ਕੱਟਦੀ ਹੈ ਮਲਹੋਤਰਾ ਸਾਹਿਬ? ਤੁਹਾਨੂੰ ਦੇਖ ਤਾਂ ਸੱਚਮੁੱਚ ਹਰ ਵਾਰੀ ਮਨ ਖਰਾਬ ਹੁੰਦਾ। ਮੈਂ ਤਾਂ ਬੋਲੀ ਜਾਵਾਂ, ਪਰ ਮਲਹੋਤਰਾ ਦਾ ਚਿਹਰਾ ਪਹਿਲਾਂ ਵਾਂਗ ਉਦਾਸ ਨਾ। ਫਿਰ ਮੇਰੀ ਗੱਲ ਹਰ ਵਾਰੀ ਵਾਂਗ ਮੁੜ ਬੱਚਿਆਂ 'ਤੇ ਜਾ ਪਹੁੰਚੀ। ਬੱਚਿਆਂ ਨੂੰ ਤਾਂ ਬਹੁਤ ਔਖਾ ਹੁੰਦਾ ਹੋਣਾ ਤੁਹਾਡੇ ਬੈਂਕ ਆਇਆਂ, ਇਕੱਲੇ ਜੋ ਰਹਿ ਜਾਂਦੇ ਹੋਣਗੇ। ਬਈ ਮਾਂ ਵਿਹਣੂ ਜੋ ਹੋਏ ਫਿਰ ਕਰਨ ਵੀ ਕੀ। ਨਹੀਂ ਨਹੀਂ, ਇੰਜ ਨਾ ਕਹੋ ਭਾਈ ਸਾਹਿਬ, ਹੁਣ ਉਹ ਪਹਿਲਾਂ ਵਾਲੀ ਗੱਲ ਨਹੀਂ ਰਹੀ। ਸ਼ਾਇਦ ਤੁਹਾਨੂੰ ਨਹੀਂ ਪਤਾ, ਮੈਂ ਦੂਜਾ ਵਿਆਹ ਕਰਵਾ ਲਿਆ। ਇੰਨਾ ਕਹਿ ਮਲਹੋਤਰਾ ਟਹਿਕਦਾ ਹੋਇਆ ਆਪਣੇ ਵਿਆਹ ਦੀ ਕਹਾਣੀ ਦੱਸਣ ਲੱਗ ਗਿਆ ਕਿ ਵਿਆਹ ਕਿਵੇਂ ਹੋਇਆ ਤੇ ਵਹੁਟੀ ਕਿਹੋ ਜਿਹੀ ਹੈ।
ਪਰ ਮੈਨੂੰ ਤਾਂ ਜਿਵੇਂ ਇਸ ਤੋਂ ਅੱਗੇ ਕੁਝ ਸੁਣਾਈ ਨਾ ਦੇਵੇ। ਹਾਲ ਵਿੱਚ ਲੱਗੀਆਂ ਲੰਬੀਆਂ-ਲੰਬੀਆਂ ਕਤਾਰਾਂ ਦੇ ਸ਼ੋਰ ਵਿੱਚ ਉਸ ਦੀ ਆਵਾਜ਼ ਗੁਆਚੀ ਜਾਵੇ ਅਤੇ ਦੋਵੇਂ ਮਾਂ ਵਹਿਣੂ ਬੱਚੇ ਮੇਰੀਆਂ ਅੱਖਾਂ ਸਾਹਮਣੇ ਖੜ੍ਹੇ ਡੁਸਕੀ ਜਾਣ। ਜੇਕਰ ਇਹ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।